ਤੁਹਾਨੂੰ ਅੱਜ ਵੱਡੀ ਖਬਰ ਦਾ ਰੁਖ ਕਰਦੇ ਆ, ਕਰਨਲ ਪਰਿਵਾਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਸੁਣਾਉਣੇ ਆ। ਬੜੀ ਧਿਆਨ ਦੇ ਨਾਲ ਸੁਣਨਾ ਖਬਰ ਨੂੰ ਤੇ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਮੁੱਦਾ ਤੁਹਾਨੂੰ ਪਤਾ ਕਿ ਕਰੀਬ ਛੇ ਮਹੀਨੇ ਜਿਹੜਾ ਆਪਾਂ ਇਹ ਕਹਿ ਲਈਏ ਕਿ ਪੁਰਾਣਾ ਗਾ, ਤੇਰਾਂ ਚੌਦਾਂ ਦੀ ਮਾਰਚ ਦਾ ਉਹ ਕਾਲਾ ਦਿਨ ਜਦੋਂ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਹੁੰਦਾ ਤੇ ਉਸ ਤੋਂ ਬਾਅਦ ਜਿਹੜਾ ਕਰਨਲ ਪਰਿਵਾਰ ਤੇ ਤਸੱਦਦ ਹੁੰਦਾ ਤੇ ਕਵੇਂ ਕਵੇਂ ਕੋਹ ਕੋਹ ਕੇ ਕੁੱਟਿਆ ਜਾਂਦਾ, ਮਾਰਿਆ ਜਾਂਦਾ, ਘੜੀਸਿਆ ਜਾਂਦਾ, ਉਹ ਤੁਹਾਨੂੰ ਸਾਰਾ ਪਤਾ ਕਿ ਜਿਹੜੀ ਸਾਰੀ ਕਹਾਣੀ ਆ ਤੇ ਉਹ ਕਿਵੇਂ ਜਿਹੜੀ ਅੱਗੇ ਕਿਵੇਂ ਚੱਲੀ ਆ ਤੇ ਕਿਵੇਂ ਜਿਹੜਾ ਉਹਨਾਂ ਪੁਲਿਸ ਅਫਸਰਾਂ ਨੇ, ਇਕੱਲੇ ਉਹ ਚਾਰ ਇੰਸਪੈਕਟਰ ਨੇ, ਇਹਦੇ ਵਿੱਚ ਬੜਾ ਵੱਡਾ ਜਾਲ ਆ, ਉਹ ਤੁਹਾਨੂੰ ਸੁਣਾਵਾਂਗੇ ਕਿਹੜੇ ਕਿਹੜੇ ਜਾਲ ਆ ਇਹਦੇ ਵਿੱਚ। ਦੂਸਰੀ ਖਬਰ ਵੀ ਆਪਾਂ ਨਾਲ ਹੀ ਸਾਂਝੀ ਕਰਾਂਗੇ। ਤੁਸੀਂ ਵੇਖ ਰਹੇ ਹੋ ਕਿ ਕੱਲ੍ਹ ਦਾ ਸੋਸ਼ਲ ਮੀਡੀਆ ਤੇ ਜਿਹੜਾ ਕਿ ਭਿਆਨਕ ਐਕਸੀਡੈਂਟ ਹੋਇਆ ਆ, ਰਾਜਵੀਰ ਜਵੰਦਾ ਜਿਹੜਾ ਕਿ ਪੰਜਾਬੀ ਸਿੰਗਰ ਸੀ, ਇੱਕ ਹੋਣਹਾਰਾ ਸਿੰਗਰ ਸੀ ਜਿਹੜਾ ਪੰਜਾਬ ਦਾ, ਉਹਦਾ ਐਕਸੀਡੈਂਟ ਹੋਇਆ, ਜਿਹਦੀ ਹਾਲਤ ਬੇਸ਼ੱਕ ਨਾਜ਼ੁਕ ਆ, ਪਰ ਸਾਰੇ ਤੁਸੀਂ ਦੁਆਵਾਂ ਕਰੋ ਪਰਮਾਤਮਾ ਅੱਗੇ ਕਿ ਉਸ ਨੌਜਵਾਨ ਦੀ ਜਿਹੜੀ ਜਾਨ ਬਚ ਸਕੇ, ਆਪਣੇ ਪਰਿਵਾਰ ਦੇ ਵਿੱਚ ਪਹਿਲਾਂ ਵਾਂਗੂ ਖੁਸ਼ੀਆਂ ਤੇ ਖੇੜੇ ਜਿਹੜਾ ਖੇਡੇ। ਤੇ ਅਸੀਂ ਕਾਮਨਾ ਕਰਦੇ ਹਾਂ, ਹਰ ਇੱਕ ਪੰਜਾਬੀ ਕਾਮਨਾ ਕਰਦੇ ਆ, ਜਿੱਥੇ ਵੀ ਪੰਜਾਬੀ ਬੈਠੇ ਆ ਅਰਦਾਸਾਂ ਹੋ ਰਹੀਆਂ ਨੇ। ਉਸ ਬੇਸ਼ੱਕ ਉਹਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਆ, ਪਰ ਪਤਾ ਨਹੀਂ ਕਦੋਂ ਕਹਿੰਦੇ ਹੁੰਦੇ ਆ ਪਰਮਾਤਮਾ ਜਿਹਨੂੰ ਕਦੇ ਰੱਖਦਾ, ਉਹ ਜਿਹੜਾ ਕਹਿੰਦੇ ਹੁੰਦੇ ਆ ਥੱਲੇ ਪਏ ਵੀ ਕੱਢ ਲੈਂਦਾ ਗਾ, ਉਹ ਪਰਮਾਤਮਾ ਸਭ ਕੁਝ ਕਰ ਸਕਦਾ ਹੁੰਦਾ ਗਾ। ਆਪਾਂ ਇਹ ਤੇ ਵੀ ਗੱਲਬਾਤ ਕਰਾਂਗੇ, ਪਹਿਲਾਂ ਕਰਨਲ ਪਰਿਵਾਰ ਵਾਲਾ ਮੁੱਦਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਅੱਜ ਆਪਾਂ ਕਰਨਲ ਪਰਿਵਾਰ ਦੇ ਨਾਲ ਅਹਿਮ ਜੁੜੀ ਹੋਈ ਖਬਰ ਆ ਤੇ ਜਸਪ੍ਰੀਤ ਸਿੰਘ ਸੀਆਂ ਦੌਦ ਵਾਲਾ ਜਿਹੜਾ ਨੌਜਵਾਨ ਜਿਹੜਾ ਕੈਨੇਡਾ ਤੋਂ ਆਇਆ ਸੀ, ਜਿਹੜਾ ਇੱਕ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਉਸ ਨੌਜਵਾਨ ਨੂੰ ਮਾਰ ਦਿੱਤਾ, ਸਿਰਫ ਉਹਦਾ ਕੀ ਕਸੂਰ ਸੀ, ਉਹਦੇ ਉੱਤੇ ਵੀ ਆਪਾਂ ਗੱਲਬਾਤ ਕਰ ਲੈਂਦੇ ਪਹਿਲਾਂ ਕਿ ਉਹ ਸੀਆਂ ਦੌਦ ਵਾਲਾ ਜਿਹੜਾ ਜਸਪ੍ਰੀਤ ਸਿੰਘ ਸੀ, ਇੱਕ ਬੱਚਾ ਕਿਡਨੈਪ ਕੀਤਾ ਤੇ ਤਿੰਨ ਜਣੇ ਦਾ ਨਾਮ ਦੱਸਿਆ ਜਾ ਰਿਹਾ, ਦੋ ਜਿਹੜੇ ਅਜੇ ਲੁਧਿਆਣੇ ਵਿੱਚ ਜੇਲ੍ਹ ਦੇ ਵਿੱਚ ਆ, ਅਜੇ ਤੱਕ ਪੁਲਿਸ ਨੇ ਚਲਾਨ ਨਹੀਂ ਪੇਸ਼ ਕੀਤਾ ਤੇ ਅਜੇ ਤੱਕ ਜਿਹੜੇ ਉਹ ਨੌਜਵਾਨ ਉਹਨਾਂ ਨੂੰ ਮਿਲਣ ਵੀ ਨਹੀਂ ਦਿੱਤਾ ਜਾ ਰਿਹਾ। ਅਸਲ ਕਹਾਣੀ, ਅਸਲ ਵਜ੍ਹਾ ਕੀ ਸੀ, ਇਹਦੇ ਵਿੱਚ ਬੜੇ ਵੱਡੇ ਰਾਜ ਨੇ, ਬੜੇ ਬੜੇ ਵੱਡੇ ਅਫਸਰ ਫਸਣਗੇ। ਤੇ ਕਿਵੇਂ ਜਿਹੜਾ ਕਿ ਜਸਪ੍ਰੀਤ ਸਿੰਘ ਕੈਨੇਡਾ ਤੋਂ ਆਇਆ ਤੇ ਕਿੱਥੋਂ ਉਤਰਿਆ, ਕਿਹੜੀ ਫਲੈਟ ਤੋਂ ਉਤਰਿਆ ਤੇ ਕਿਹੜੇ ਕਿਹੜੇ ਅਫਸਰ ਉਹਦੇ ਵਿੱਚ ਗੁਨਾਹਗਾਰ ਨੇ, ਵੀ ਇਹ ਵੀ ਇੱਕ ਵੱਡਾ ਸਵਾਲ ਆ। ਪਰ ਇਹ ਸਵਾਲ ਨਾਲ ਜੁੜਿਆ ਗਾ ਕਰਨਲ ਪਰਿਵਾਰ ਦੇ ਨਾਲ। ਉਸੇ ਦਿਨ ਹੀ ਜਿਹੜਾ ਕਿ ਰਾਤ ਨੂੰ ਸ਼ਾਮ ਨੂੰ ਪੁਸ਼ਪਿੰਦਰ ਸਿੰਘ ਕਰਨਲ ਅਤੇ ਉਹਨਾਂ ਦਾ ਪੁੱਤਰ ਅੰਗਦ ਬਾਠ ਨੂੰ ਜਿਹੜੀ ਕਿ ਪੁਲਿਸ ਬੇਰਹਿਮੀ ਦੇ ਨਾਲ ਕੁੱਟਦੀ ਆ, ਉਹ ਕਹਾਣੀ ਤੁਸੀਂ ਸਾਰਿਆਂ ਨੇ ਦੇਖੀ ਆ, ਪੜ੍ਹੀ ਆ, ਸੁਣੀ ਆ, ਹੁਣ ਤੱਕ ਸਾਰੀਆਂ ਤੁਸੀਂ ਖਬਰਾਂ ਸੁਣੀਆਂ ਨੇ।
ਤੇ ਉਹਨਾਂ ਦੀ ਪਤਨੀ ਜਸਵਿੰਦਰ ਕੌਰ, ਜਿਨ੍ਹਾਂ ਨੇ ਕਿ ਬੜਾ ਅਹਿਮ ਰੋਲ ਸ਼ੇਰਨੀ ਦਾ ਜਿਹੜਾ ਅਦਾ ਕੀਤਾ ਮੈਂ ਕਹੂੰਗਾ, ਕਿਉਂਕਿ ਉਹਨਾਂ ਨੇ ਆਪਣੇ ਪੁੱਤਰ ਦੇ ਲਈ ਜਿੱਥੇ ਲੜਾਈ ਲੜੀ ਲੜੀ ਜਿੱਥੇ ਆਪਣੇ ਪਤੀ ਲਈ ਲੜਾਈ ਲੜੀ, ਉੱਥੇ ਜਸਪ੍ਰੀਤ ਸਿੰਘ ਵੀ ਲਈ ਲੜਾਈ ਲੜੀ। ਉੱਥੇ ਹੋਰ ਅਨੇਕਾਂ ਨੌਜਵਾਨ ਜਿਹੜੇ ਪੁਲਿਸ ਨੇ ਜਿਹੜੇ ਕਿ ਚੁੱਕ ਚੁੱਕ ਕੇ ਮਾਰ ਦਿੱਤੇ ਆ। ਗੋਨਿਆਣੇ ਮੰਡੀ 'ਚ ਟੀਚਰ ਸੀ ਮੁੰਡਾ ਤੇ ਉਹਦਾ ਵੀ ਜਿਹੜਾ ਕਰੰਟ ਲਾ ਲਾ ਕੇ ਸੀਆਈਏ ਸਟਾਫ ਵੱਲੋਂ ਜਿਹੜਾ ਮਾਰ ਦਿੱਤਾ। ਹਾਲੇ ਤੱਕ ਜਿਹੜਾ ਉਹ ਮਾਮਲਾ ਗੁੰਝਲਦਾਰ ਬਣਿਆ, ਪਰ ਪੰਜ ਕਹਿੰਦੇ ਕਿ ਪੁਲਿਸ ਵਾਲਿਆਂ ਤੇ ਜਿਹੜੀ ਕਿ ਐਫ ਆਈ ਆਰ ਜਿਹੜੀ ਦਰਜ ਕਰ ਲਈ, ਪਰ ਹਾਲੇ ਤੱਕ ਗ੍ਰਿਫਤਾਰ ਕੋਈ ਨਹੀਂ ਫੜਿਆ ਤੇ ਉਹਨਾਂ ਨੂੰ ਤਰੱਕੀਆਂ ਮਿਲ ਰਹੀਆਂ ਨੇ ਤੇ ਇੰਚਾਰਜ ਲਾਏ ਜਾ ਰਹੇ ਆ ਤੇ ਦੂਸਰੇ ਥਾਣੇਦਾਰ ਥਾਣਿਆਂ ਦੇ ਵਿੱਚ ਆ। ਬੜਾ ਪੰਜਾਬ ਦੇ ਵਿੱਚ ਰੋਜ਼ ਜਿਹੜਾ ਗੈਂਗਸਟਰ ਹੋ ਰਹੀ ਆ, ਰੋਜ਼ ਮਾਰ ਧਾੜ ਹੋ ਰਹੀ ਆ ਤੇ ਇਹਦੇ ਉੱਤੇ ਸਾਰੀਆਂ ਤੁਹਾਨੂੰ ਗੱਲਾਂ ਨੇ ਜਿਹੜੀਆਂ ਬੜੀਆਂ ਸੋਚਣ ਵਾਲੀਆਂ ਨੇ ਕਿ ਪੰਜਾਬ ਦੇ ਵਿੱਚ ਕਿਉਂ ਇਹ ਮਾਹੌਲ ਸਿਰਜਿਆ ਜਾ ਰਿਹਾ। ਤੇ ਹੁਣ ਜਸਪ੍ਰੀਤ ਸਿੰਘ ਦਾ ਜਿਹੜਾ ਮਾਮਲਾ ਹੈਗਾ ਉਹ ਸਤਾਈ ਜਨਵਰੀ ਤੇ ਪੈ ਗਿਆ। ਉਹਨਾਂ ਦਾ ਜਿਹੜਾ ਹਾਈ ਕੋਰਟ ਦੇ ਵਿੱਚ ਸੀ ਜਿਹੜਾ ਉਹਨਾਂ ਨੇ ਇੱਕ ਇਹ ਮੰਗ ਕੀਤੀ ਹੈ ਕਿ ਜਿਹੜਾ ਇਹ ਕੇਸ ਆ ਇਹ ਸੀਬੀਆਈ ਨੂੰ ਦਿੱਤਾ ਜਾਵੇ, ਕਿਉਂਕਿ ਸਾਡੇ ਪੁੱਤ ਦਾ ਉਹਨਾਂ ਨੇ ਲਿਖਿਆ ਕਿ ਝੂਠਾ ਤੇ ਫੇਕ ਐਨਕਾਊਂਟਰ ਕੀਤਾ ਗਿਆ, ਕੋਲੋਂ ਖੜ ਕੇ ਤਿੰਨ ਗੋਲੀਆਂ ਮਾਰੀਆਂ ਗਈਆਂ, ਕਰੀਬ ਸੱਤ ਗੋਲੀਆਂ ਲੱਗਦੀਆਂ, ਜਦੋਂ ਕਿ ਸਾਰੀ ਵੀਡੀਓ ਉਹਨਾਂ ਦੇ ਕੋਲ ਹੱਥ ਖੜੇ ਕਰਦੇ ਦੀ ਮੌਜੂਦ ਆ। ਤੇ ਜਿਹੜੀ ਕਿ ਦੂਸਰੇ ਜਿਹੜੇ ਸਾਥੀ ਨੇ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਜਿਹੜੇ ਇੱਕ ਨਹਿਰ ਤੇ ਜਾ ਕੇ ਜਿਹੜਾ ਉੱਥੇ ਗੋਲੀ ਮਾਰੀ ਜਾਂਦੀ ਆ ਜਿਹੜੀ ਕਿ ਲੱਤ ਦੇ ਵਿੱਚ ਆ। ਇਹ ਬੜਾ ਹੀ ਨਿੰਦਰਯੋਗ ਤੇ ਜਿਹੜਾ ਆਪਾਂ ਦੱਸਦੇ ਆ ਕਿ ਬੜਾ ਸਹਿ ਨਹੀਂ ਕੀਤਾ ਜਾਂਦੀਆਂ ਇਹੋ ਜਿਹੀਆਂ ਗੱਲਾਂ। ਹੁਣ ਕਰਨਲ ਪਰਿਵਾਰ ਦੇ ਨਾਲ ਜਿਹੜੀ ਖਬਰ ਜੁੜੀ ਆ, ਹੁਣ ਕਰਨਲ ਪਰਿਵਾਰ ਦੇ ਨਾਲ ਜਿਹੜੀ ਸੀਬੀਆਈ ਜਾਂਚ ਆ ਲਗਭਗ ਜਿਹੜੀ ਕਿ ਮੁਕੰਮਲ ਹੋ ਚੁੱਕੀ ਆ, ਇੱਕਾ ਦੁੱਕਾ ਨੂੰ ਛੱਡ ਕੇ ਜਿਹੜਾ ਕਰਨਲ ਪਰਿਵਾਰ ਦਾ ਜਿਹੜਾ ਸਾਰੇ ਜਿਹੜੇ ਵਿਊ ਲੈ ਲਏ ਆ, ਨਾਲ ਹੀ ਉੱਥੇ ਮੌਜੂਦ ਉਸ ਸਮੇਂ ਦੇ ਡਾਕਟਰ ਜਿਨ੍ਹਾਂ ਨੇ ਪੁਸ਼ਪਿੰਦਰ ਸਿੰਘ ਬਾਠ ਦਾ ਮੁਆਇਨਾ ਕੀਤਾ ਸੀ, ਉਹਨਾਂ ਦਾ ਵੀ ਜਿਹੜਾ ਸਾਰਾ ਉਹਨਾਂ ਨੇ ਰਿਕਾਰਡ ਲੈ ਲਿਆ, ਸਾਰੇ ਬਿਆਨ ਦਰਜ ਕਰ ਲਏ, ਜਿਹੜਾ ਕਿ ਕਰਨਲ ਪਰਿਵਾਰ ਦੇ ਹੋ ਗਏ, ਗੁਰਤੇਜ ਸਿੰਘ ਢਿੱਲੋਂ ਦੇ ਹੋ ਗਏ, ਪੁਸ਼ਪਿੰਦਰ ਸਿੰਘ ਬਾਠ ਦੇ ਹੋ ਗਏ, ਉਹਨਾਂ ਦੇ ਪੁੱਤਰ ਅੰਗਦ ਬਾਠ ਦੇ ਹੋ ਗਏ, ਜਾਣੀ ਕਿ ਲਗਭਗ ਜਿਹੜਾ ਉਹ ਢਾਬੇ ਵਾਲਾ ਸੀ ਉਹਦੇ ਵੀ ਹੋ ਗਏ, ਕੁਝ ਪੁਲਿਸ ਕਰਮਚਾਰੀ ਰਹਿ ਗਏ ਆ। ਤੇ ਹੁਣ ਜਿਹੜੇ ਪੁਲਿਸ ਕਰਮਚਾਰੀ ਆ ਭੱਜਦੇ ਫਿਰਦੇ ਆ, ਕਰਨਲ ਪਰਿਵਾਰ ਦੀਆਂ ਮਿੰਨਤਾਂ ਕਰਦੇ ਫਿਰਦੇ ਆ ਕਿ ਸਾਨੂੰ ਜਿਹੜਾ ਬਚਾਇਆ ਜਾਵੇ, ਸਾਥੋਂ ਗਲਤੀ ਹੋ ਗਈ, ਸਾਨੂੰ ਮਾਫ ਕੀਤਾ ਜਾਵੇ। ਪਰ ਸਭ ਤੋਂ ਵੱਡੀ ਗੱਲ ਦੱਸਦੇ ਕਿ ਤੁਹਾਨੂੰ ਹੋਰ ਇੱਥੇ ਤੇ ਜਸਵਿੰਦਰ ਕੌਰ ਨੇ ਇਹ ਗੱਲ ਦੱਸੀ ਆ ਕਿ ਸਾਡੇ ਉੱਤੇ ਜਿਹੜਾ ਦਬਾਅ ਲਗਾਤਾਰ ਪਾਇਆ ਜਾ ਰਿਹਾ, ਕਿ ਸਾਨੂੰ ਇਹ ਕਿਹਾ ਜਾ ਰਿਹਾ ਕਿ ਤੁਸੀਂ ਕੇਸ ਵਾਪਸ ਲੈ ਲਓ, ਅਸੀਂ ਇਹਨਾਂ ਨੂੰ ਡਿਸਮਿਸ ਕਰਕੇ ਜਿਹੜਾ ਘਰੇ ਭੇਜ ਦਿੰਦੇ ਆ ਤੇ ਇਹਨਾਂ ਤੇ ਅਸੀਂ ਜੁਰਮਾਨਾ ਲਾ ਦਿੰਦੇ ਆ, ਅਸੀਂ ਇਹਨਾਂ ਨੂੰ ਐਂ ਕਰ ਦਿੰਦੇ ਨੇ, ਇਹਨਾਂ ਨੂੰ ਅਸੀਂ ਬਾਹ ਕਰ ਦਿੰਦੇ ਆ। ਇੱਥੋਂ ਤੱਕ ਕਿ ਭਗਵੰਤ ਮਾਨ ਦਾ ਵੀ ਜਿਹੜਾ ਕਿ ਉਸ ਪਰਿਵਾਰ ਨੂੰ ਫੋਨ ਆਇਆ ਕਿ ਜਾ ਕੇ ਸਾਨੂੰ ਮਿਲੋ, ਅਸੀਂ ਜਿਵੇਂ ਤੁਸੀਂ ਕਹਿੰਦੇ ਹੋ ਅਸੀਂ ਉਵੇਂ ਕਰ ਦਿੰਦੇ ਆ।
ਜਾਣੀ ਕਿ ਅੱਜ ਉਹ ਡਿਸਮਿਸ ਹੁੰਦੇ ਆ, ਜਾਣੀ ਕਿ ਫਿਰ ਛੇ ਮਹੀਨੇ, ਸਾਲ, ਦੋ ਸਾਲਾਂ ਨੂੰ ਫਿਰ ਬਹਾਲ ਹੋ ਜਾਣਗੇ, ਉਹਨਾਂ ਨੂੰ ਕੀ ਹੋਣਾ ਸੀ? ਪਰ CBI ਦੀ ਇਨਕੁਆਇਰੀ ਤੋਂ ਕਿਉਂ ਸਾਰੇ ਡਰੇ ਆ? ਸਾਰੇ ਨਾਨਕ ਸਿੰਘ SSP, DGP, ADGP, ਜਿਹੜਾ ਏਆਈਜੀ ਸੀ ਜਿਹੜਾ ਮਨਦੀਪ ਸੰਧੂ ਸਿੱਧੂ, ਉਹ ਵੀ ਘਬਰਾਇਆ ਹੋਇਆਗਾ CBI ਜਾਂਚ ਤੋਂ, ਕਿਉਂਕਿ ਜਿਹੜਾ ਉਹ ਮਾਮਲਾ ਹੈਗਾ ਜਸਪ੍ਰੀਤ ਸਿੰਘ ਦਾ, ਉਹ ਉੱਠਣੇ ਆ, ਪੁੱਛਣੇ ਆ ਸਵਾਲ ਕਿ ਤੁਸੀਂ ਜਸਪ੍ਰੀਤ ਸਿੰਘ ਦਾ ਜਿਹੜਾ ਐਨਕਾਊਂਟਰ ਕਰਕੇ ਆਏ ਸੀ, ਉਹ ਨੌਜਵਾਨ ਦਾ ਜਿਹੜਾ ਕਿ ਉੱਥੇ ਜਾ ਕੇ ਵੀ ਜਿਹੜਾ CBI ਵੱਲੋਂ ਜਾਇਆ ਜਾਊਗਾ ਕਿ ਕਿਹੜੇ ਕਿਹੜੇ ਅਫਸਰ ਉਹਦੇ ਵਿੱਚ ਮੌਜੂਦ ਸੀ, ਕਿਹਨੇ ਕਿਹਨੇ ਐਨਕਾਊਂਟਰ ਕੀਤਾ, ਕੀ ਤੁਸੀਂ ਰਾਤ ਨੂੰ ਇੱਥੇ ਕਰਦੇ ਸੀ। ਤੇ ਹੁਣ ਇੱਥੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਇਹ ਆ ਰਹੀ ਆ ਕਿ ਚਾਰ ਇੰਸਪੈਕਟਰਾਂ ਸਮੇਤ ਕਰੀਬ ਬਾਰਾਂ ਤੇਰਾਂ ਜਣਿਆਂ ਦੇ ਉੱਤੇ ਜਿਹੜਾ ਮੁਕੱਦਮਾ ਦਰਜ ਜਿਹੜਾ ਹੋ ਸਕਦਾ ਗਾ। ਇਹ ਵੱਡੀ ਜਿਹੜੀ ਕਾਰਵਾਈ ਹੈ CBI ਦੀ ਦੱਸਿਆ ਜਾ ਰਿਹਾ ਕਿ ਚਾਰ ਇੰਸਪੈਕਟਰਾਂ ਤੋਂ ਇਲਾਵਾ ਬਾਰਾਂ ਤੇਰਾਂ ਜਣੇ ਵਿਅਕਤੀ ਹੋਰ ਆ ਜਿਹੜੇ ਇਹਦੇ ਵਿੱਚ ਸ਼ਾਮਲ ਹੋ ਸਕਦੇ ਨੇ, ਜਿਨ੍ਹਾਂ ਨੇ ਕਿ ਵਿੱਚ SSP ਨਾਨਕ ਸਿੰਘ, ਏਆਈਜੀ ਜਿਹੜਾ ਮਨਦੀਪ ਸਿੱਧੂ ਅਤੇ ਜਿਹੜਾ ਡੀਆਈਜੀ ਤੱਕ ਜਿਹੜਾ ਇਹਦੇ ਉੱਤੇ ਜਿਹੜਾ ਫਸ ਸਕਦੇ ਆ। ਤੇ ਨਾਲ ਕਿ ਹੋਰ ਜਿਹੜੇ ਕਿ ਦਿਲਬਾਗ ਸਿੰਘ ਡੀਐਸਪੀ, ਸਤ ਸਿੰਘ ਸਤਨਾਮ ਸਿੰਘ ਡੀਐਸਪੀ ਤੋਂ ਇਲਾਵਾ ਵੱਡੇ ਮੁਲਾਜ਼ਮ ਨੇ ਜਿਹੜੇ ਇਹਦੇ ਮਾਰ ਹੇਠ ਆ ਰਹੇ ਆ। CBI ਦੀ ਜਿਹੜੀ ਇਨਕੁਆਇਰੀ ਆ ਉਹ ਬੜੀ ਜਿਹੜੀ ਕਿ ਤੇਜ਼ੀ ਦੇ ਨਾਲ ਚੱਲ ਰਹੀ ਆ। CBI ਵੱਲੋਂ ਜਿਹੜਾ ਸਾਰਾ ਜਿਹੜਾ ਕੁਝ ਖੰਗਾਲਿਆ ਗਿਆ, ਕੱਲੀ ਕੱਲੀ ਗੱਲ ਆ ਜਿਹੜਾ ਬਿਆਨ ਕਲਮ ਦਰਜ ਕੀਤੇ ਗਏ ਆ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਜਲਦੀ ਹਫ਼ਤੇ ਦੋ ਹਫ਼ਤਿਆਂ ਦੇ ਵਿੱਚ ਜਿਹੜਾ ਇਹ ਮੁਕੰਮਲ ਇੱਕ CBI ਵੱਲੋਂ ਜਿਹੜਾ ਕਿ ਜਿਹੜਾ ਅਦਾਲਤ ਦੇ ਵਿੱਚੋਂ ਵੱਡਾ ਫੈਸਲਾ ਜਿਹੜਾ ਹੋਊਗਾ ਤੇ ਇਹਨਾਂ ਦੀਆਂ ਜਿਹੜੀਆਂ ਤਰੀਕਾਂ ਪੈਣਗੀਆਂ, ਇੱਕ ਦੋ ਤਰੀਕਾਂ ਦੇ ਵਿੱਚ ਵਿੱਚ ਜਿਹੜਾ ਕੰਮ ਨਿਬੜ ਜਾਣਾਗਾ, ਕਿਉਂਕਿ ਜਦੋਂ CBI ਇਨਕੁਆਇਰੀ ਕਰ ਲਈ ਆ, ਉਹਨਾਂ ਨੇ ਜਿਹੜਾ ਮਾਰਕ ਕੋਰਟ ਨੂੰ ਕਰ ਦੇਣਾਗਾ। ਉਸ ਤੋਂ ਬਾਅਦ ਜਿਹੜਾ ਜਿਵੇਂ ਇਹਨਾਂ ਨੂੰ ਸਜ਼ਾਵਾਂ ਹੋਣਗੀਆਂ, ਉਸ ਤੋਂ ਬਾਅਦ ਨਾਲ ਹੀ ਇਨਕੁਆਇਰੀ ਚੱਲ ਰਹੀ ਆ। ਸੀਆਂ ਦੌਦ ਵਾਲੀ ਜਿਹੜਾ ਜਸਪ੍ਰੀਤ ਸਿੰਘ ਦੀ, ਉਹਨਾਂ ਨੇ ਵੀ CBI ਨੂੰ ਮਾਰਕ ਕਰ ਦਿੱਤਾ। ਯਾਨੀ ਕਿ ਹੁਣ ਦੋਨਾਂ ਕੇਸਾਂ ਦੇ ਵਿੱਚ ਕਰੀਬ ਬਾਰਾਂ ਤੋਂ ਪੰਦਰਾਂ ਪੰਦਰਾਂ ਜਾਣੇ ਜਿਹੜੇ ਇਹਦੇ ਵਿੱਚ ਰਗੜੇ ਜਾ ਸਕਦੇ ਆ। ਤੇ ਜਿਹੜਾ ਸੀਆਂ ਦੌਦ ਵਾਲੇ ਜਿਹੜਾ ਫੇਕ ਐਨਕਾਊਂਟਰ ਕੀਤਾ, ਉਹਨਾਂ ਨੂੰ ਉਮਰ ਕੈਦ ਹੋ ਸਕਦੀ ਹੈ। ਸਭ ਤੋਂ ਵੱਡੀ ਖਬਰ ਐ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਜਿਨ੍ਹਾਂ ਨੇ ਜਸਪ੍ਰੀਤ ਸਿੰਘ ਦਾ ਇੱਕ ਫੇਕ ਐਨਕਾਊਂਟਰ ਕੀਤਾ, ਉਹਨਾਂ ਮੁਲਾਜ਼ਮਾਂ ਦੇ ਵਿੱਚ ਕਰੀਬ ਦਸ ਤੋਂ ਬਾਰਾਂ ਦੀ ਗਿਣਤੀ ਉਹਨਾਂ ਦੇ ਵਿੱਚ ਅਲੱਗ ਆ, ਉਹਨਾਂ ਦੇ ਵਿੱਚ ਵੀ ਜਿਹੜੀ ਉਹਨਾਂ ਨੂੰ ਉਮਰ ਕੈਦ ਹੋ ਸਕਦੀ ਆ। ਆਪਾਂ ਨੂੰ ਪਤਾ ਕਿ ਜਿਹੜਾ ਕਿ ਉੱਨੀ ਸੌ ਨੱਬੇ, ਬਾਨਵੇਂ, ਤਰਾਨਵੇਂ ਦਹਾਕੇ ਦੇ ਵਿੱਚ ਜਿਨ੍ਹਾਂ ਨੇ ਪੁਲਿਸ ਅਫਸਰਾਂ ਨੇ ਫਿਰੌਤੀਆਂ ਲਵਾਉਣ ਦੀ ਖਾਤਰ ਜਿਨ੍ਹਾਂ ਨੌਜਵਾਨਾਂ ਨੂੰ ਚੁੱਕ ਚੁੱਕ ਕੇ ਜਿਹੜਾ ਉਹਨਾਂ ਦਾ ਘਾਣ ਕੀਤਾ ਸੀ, ਮਾਰਿਆ ਸੀ, ਤੇ ਅੱਜ ਉਹਨਾਂ ਨੂੰ ਉਮਰਾਂ ਕੈਦ ਹੋ ਰਹੀ ਹੈ। ਕਿ ਜਿਸ ਤਰ੍ਹਾਂ ਤੁਸੀਂ ਆਹ ਪਿੱਛੇ ਵੇਖਿਆ ਕਿ ਸੂਬਾ ਸਰਹੰਦ ਮਰਿਆ ਗਿਆ, ਉਹਨੂੰ ਉਮਰ ਕੈਦ ਹੋ ਰਹੀ ਸੀ, ਛੇ ਮਾਮਲੇ ਉੱਤੇ ਦਰਜ ਹੋ ਚੁੱਕੇ ਸੀ, ਸੌ ਤੋਂ ਵੱਧ ਕਰੀਬ ਇਹ ਕਿਹਾ ਜਾ ਰਿਹਾ ਸੀ ਕਿ ਜਿਹੜਾ ਕਿ ਉਹਨੇ ਮੁੰਡੇ ਮਾਰੇ ਨੇ, ਪਰ ਦੱਸਿਆ ਜਾ ਰਿਹਾ ਸੀ ਕਿ ਸੌ ਤੋਂ ਵੱਧ ਨਹੀਂ ਕਿ ਉਹਨੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਕਿ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਨੂੰ ਖਪਾ ਦਿੱਤਾ ਸੀ। ਇਸ ਕਰਕੇ ਜਿਹੜਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਜ਼ਰੂਰ ਲਿਖੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।